ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਵਿਕਰਮ ਮਣਾਵਾ। ਅੱਜ ਤੁਹਾਨੂੰ ਦਿਖਾਉਣ ਲੱਗੇ ਆ ਜੀ ਜੋਗੇਵਾਲਾ ਸਾਹਿਬ ਦੀ ਬਰਸੀ, ਜਿਹੜੀ ਕਿ ਇੱਕੀ ਮਈ ਦਿਨ ਬੁੱਧਵਾਰ ਆ। ਤੇ ਇਹ ਜਿਹੜੀ ਬਰਸੀ ਆ, ਮਤਲਬ ਕਿ ਮਈ ਦੇ ਮਹੀਨੇ ਹੁੰਦੀ ਆ ਗਰਮੀ ਦੇ ਵਿੱਚ, ਤੇ ਬੜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਤੇ ਰਸ਼ ਬਹੁਤ ਹੁੰਦਾ। ਮੈਂ ਜਾਂਦਾ ਆਪਦੀ ਫੈਮਿਲੀ ਨਾਲ, ਤੁਹਾਨੂੰ ਦਰਸ਼ਨ ਮੇਲਾ ਕਰਾਉਣੇ ਆ ਜੀ ਗੁਰਦੁਆਰਾ ਸਾਹਿਬ ਜੋਗੇ ਵਾਲੇ ਦਾ। ਸੰਗਤਾਂ ਦਾ ਇਕੱਠ ਦੇਖ ਲਓ ਜੀ, ਸਾਢੇ ਨੌ ਵਜੇ ਆ ਜੀ, ਤੇ ਰਾਹ ਦੇ ਵਿੱਚ ਘੱਟੋ ਘੱਟ ਵੀ ਸਾਨੂੰ ਬਹੁਤ ਜ਼ਿਆਦਾ ਗੱਡੀਆਂ ਮਿਲੀਆਂ, ਇਕੱਠ ਬਹੁਤ ਜ਼ਿਆਦਾ ਹੋ ਜਾਂਦਾ ਆ। ਜਿਹੜੇ ਜਿਹੜੇ ਆਪਣਾ ਜੋਗੇ ਵਾਲਾ ਸਾਹਿਬ ਤੋਂ ਪਿੰਡ ਦੇ ਨੇੜੇ ਆ, ਉਹ ਲੋਕ ਤਾਂ ਤੁਰ ਕੇ ਹੀ ਪਹੁੰਚ ਜਾਂਦੇ ਆ ਜੀ। ਮਤਲਬ ਕਿਲੋਮੀਟਰ ਆ ਵਾ, ਪਹਿਲਾਂ ਪਿੰਡ ਆ ਜਾਂਦਾ, ਉਹ ਤੋਂ ਕਿਲੋਮੀਟਰ ਰਹਿ ਜਾਂਦਾ ਜੋਗੇ ਵਾਲਾ ਸਾਹਿਬ। ਲੋਕ ਕਈ ਤਾਂ ਤੁਰ ਕੇ ਆਉਣਾ ਸ਼ੁਰੂ ਕਰ ਦਿੰਦੇ ਆ। ਜੇ ਕੋਈ ਰਾਹ ਦੇ ਵਿੱਚ ਜਿਵੇਂ ਖਾਲੀ ਗੱਡੀ ਆ ਤਾਂ ਸਵਾਰੀ ਨੂੰ ਬਹਾ ਲੈਂਦਾ। ਤੇ ਆ ਗਿਆ ਜੀ ਜੋਗੇ ਵਾਲਾ ਸਾਹਿਬ, ਰੋਡ ਕ੍ਰੋਸ ਕਰਾਂਗੇ ਹਾਈਵੇ। ਇੱਥੋਂ ਦੁਕਾਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਜੀ। ਹੁਣ ਦੇਖੋ ਜੀ, ਕਿਉਂਕਿ ਬਾਬਿਆਂ ਨੇ ਕਿਹਾ ਵਾ ਜਿਹੜੀ ਦੁਕਾਨਦਾਰੀ ਆ ਗੁਰਦੁਆਰਾ ਸਾਹਿਬ ਦੇ ਲਾਗੇ ਨਹੀਂ ਲੱਗਣੀ ਗੀ, ਜੋ ਵੀ ਲੱਗੂਗੀ ਅੱਡੇ ਤੇ ਲੱਗੂਗੀ। ਵਧੀਆ ਜੀ, ਗੁਰਦੁਆਰੇ ਦੇ ਕੋਲੇ ਹੋਣਗੇ, ਇਕੱਠ ਕਰ ਲੈਂਦੇ ਆ ਹਨਾ, ਬਾਹਰ ਬਾਹਰ ਸਹੀ ਆ, ਮੱਥਾ ਟੇਕ ਕੇ ਆਪਦਾ ਜਿਹਨੇ ਕੋਈ ਲੈਣਾ ਜਵਾਕ ਨੂੰ ਦਵਾਉਣਾ ਦਵਾ ਸਕਦੇ। ਤੇ ਆ ਗਿਆ ਜੋਗੇ ਵਾਲਾ ਸਾਹਿਬ। ਦੇਖ ਸਕਦੇ ਆ ਜੀ, ਤੁਹਾਨੂੰ ਪਾਰਕਿੰਗ ਤੋਂ ਪਤਾ ਲੱਗ ਜਾਂਦਾ ਜੀ ਵੀ ਲੱਗ ਸਕਦਾ ਜੀ ਰਸ਼ ਕਿੰਨਾ ਆ। ਦੇਖੋ ਪਾਰਕਿੰਗ ਫੁੱਲ ਆ। ਤੇ ਇੱਕ ਹੋਰ ਵੱਡੀ ਗੱਲ ਆ ਜੀ, ਲੋਕ ਜਿਹੜੇ ਗੁਰਦੁਆਰਾ ਸਾਹਿਬ ਦੇ ਕੋਲੇ ਕੋਲੇ ਘਰ ਆ, ਇਹ ਸਾਰੇ ਦਰਵਾਜ਼ਾ ਖੋਲ੍ਹ ਕੇ ਰੱਖਦੇ ਵੀ ਸੰਗਤਾਂ ਆਉਣ ਤੇ ਪਾਰਕਿੰਗ ਆ। ਪਾਰਕਿੰਗ ਦੇਖੋ ਜੀ, ਸਾਢੇ ਨੌ ਹੋਏ ਆ ਜੀ, ਪਾਰਕਿੰਗ ਬਿਲਕੁਲ ਫੁੱਲ ਹੋਈ ਪਈ ਆ ਜੀ। ਇਹ ਜੀ ਗੁਰਦੁਆਰਾ ਸਾਹਿਬ, ਜਿਹੜੀ ਕਿ ਗੁਰਦੁਆਰਾ ਸਾਹਿਬ ਪਹੁੰਚਣ ਤੋਂ, ਗੁਰਦੁਆਰਾ ਸਾਹਿਬ ਦੇ ਗੇਟ ਤੋਂ ਪਹਿਲਾਂ ਇੱਕ ਛਬੀਲ ਲੱਗਦੀ, ਹਰ ਸਾਲ ਲਾਈ ਜਾਂਦੀ ਜੀ ਇਹਨਾਂ ਵੱਲੋਂ ਸੇਵਾਦਾਰ।
ਭਾਈ
ਮੇਰੀ ਫੈਮਿਲੀ ਆਈ ਵੀ ਹੈ ਨਾਲ, ਬੱਚੇ, ਮੰਮੀ,
ਵਾਸਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹਨਾਂ ਨੇ ਵਿਦੇਸ਼ ਨੂੰ ਜਾਣਾ ਹੈ, ਵਾਸਤੇ ਬੇਨਤੀ ਕਰਦੇ ਆ।
ਮੇਰਾ ਬੇਟਾ।
ਇਕੱਠ ਦੇਖੋ ਜੀ ਸੰਗਤਾਂ ਦਾ। ਆਓ ਅੰਦਰ ਕਰਾਉਣੇ ਤੁਹਾਨੂੰ ਦਰਸ਼ਨ। ਇਹ ਜੀ ਚਾਹ ਦਾ ਲੰਗਰ, ਬਹੁਤ ਵੱਡਾ ਹਾਲ ਆ। ਇਹ ਆ ਜੀ ਲੰਗਰ ਹਾਲ। ਸੰਗਤਾਂ ਬੜੇ ਉਤਸ਼ਾਹ ਦੇ ਨਾਲ ਲੰਗਰ ਛਕਦੀਆਂ ਤੇ ਲੰਗਰ ਛਕ ਕੇ ਸੇਵਾ ਕਰਦੇ ਸੇਵਾਦਾਰ। ਛਕਦੇ ਆ ਜੀ ਪ੍ਰਸ਼ਾਦਾ ਤੇ ਦਿਖਾਉਣੇ ਤੁਹਾਨੂੰ ਸੰਗਤਾਂ ਦਾ। ਟੈਂਪਰੇਚਰ ਚਾਲੀ ਪਲੱਸ ਹੋ ਗਿਆ ਜੀ, ਹਜੇ ਸਵਾ ਦਸ ਹੋਏ ਆ।
ਛਬੀਲ ਦੀ ਸੇਵਾ ਕਰਦੇ ਆ ਜੀ ਹਰ ਸਾਲ, ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ। ਲਓ ਜੀ, ਅਸੀਂ ਚੱਲੇ ਆ ਘਰੇ। ਗਰਮੀ ਬਹੁਤ ਜ਼ਿਆਦਾ ਹੋ ਗਈ ਆ, ਨਾਲ ਜਵਾਕ ਆ, ਉਹ ਗਰਮੀ ਬਹੁਤ ਜ਼ਿਆਦਾ ਮਨਾਉਂਦੇ ਪਏ ਆ। ਗਰਮੀ ਹੈ ਵੀ ਬਹੁਤ ਆ ਜੀ, ਆਪਣੀ ਬੁਰਾ ਹਾਲ ਹੋਇਆ ਪਿਆ, ਜਵਾਕ ਕੀ ਕਰਨਗੇ। ਜ਼ਿਆਦਾ ਗਰਮੀ ਕਰਕੇ ਸੰਗਤਾਂ ਜਾ ਰਹੀਆਂ ਨੇ ਘਰ। ਇਕੱਠ ਵੀ ਬਹੁਤ ਜ਼ਿਆਦਾ ਸੰਗਤਾਂ ਦਾ ਦੇਖ ਸਕਦੇ ਹੋ ਤੁਸੀਂ, ਤੇ ਇੱਕ ਗਰਮੀ ਬਹੁਤ ਜ਼ਿਆਦਾ ਆ। ਹਾਂਜੀ, ਅਸੀਂ ਜਾਂਦੇ ਆ ਘਰੇ, ਤੇ ਜਿਹਨੂੰ ਜਿਹਨੂੰ ਦਰਸ਼ਨ ਹੋ ਗਏ, ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਕੇ ਜਰੂਰ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।